ਹੈਲੋ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦਿਓਲ ਪੰਜਾਬੀ ਬੁਟੀਕ ਤੇ ਆਪਾਂ ਤੁਹਾਡਾ ਇੱਕ ਵਾਰ ਫੇਰ ਤੋਂ ਸਵਾਗਤ ਕਰਦੇ ਹਾਂ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਮਿਲਦੇ ਹਾਂ ਜੀ ਇੱਕ ਤੁਹਾਨੂੰ ਨਵੇਂ ਕਨਸੈਪਟ ਦੇ ਨਾਲ। ਬਹੁਤ ਜ਼ਿਆਦਾ ਸੋਹਣੇ ਆਪਾਂ ਤੁਹਾਡੇ ਲਈ ਸੂਟ ਲੈ ਕੇ ਆਏ ਹਾਂ। ਇਹ ਆਪਾਂ ਦੋ ਅਲੱਗ-ਅਲੱਗ ਡਿਜ਼ਾਈਨ ਆਏ ਨੇ, ਆਪਾਂ ਇੱਕ ਹੀ ਦਿਨ ਵੀਡੀਓ ਬਣਾ ਰਹੇ ਹਾਂ, ਲਾਵਾਂਗੇ ਦੋ ਦਿਨ। ਇਹਨਾਂ ਦੇ ਵਿੱਚ ਤੁਹਾਨੂੰ ਕੋਈ ਵੀ ਕਲਰ ਡਿਜ਼ਾਈਨ ਪਸੰਦ ਆ, ਤੁਸੀਂ ਆਪਣਾ ਆਰਡਰ ਆ ਜਿਹੜਾ ਕਨਫਰਮ ਕਰ ਸਕਦੇ ਹੋ ਦਿੱਤੇ ਹੋਏ ਨੰਬਰਾਂ ਤੇ। ਸਕਰੀਨ ਤੇ ਆਪਣਾ ਨੰਬਰ ਲਾਇਆ ਹੁੰਦਾਗਾ। ਤੁਸੀਂ ਕਿਸੇ ਵੀ ਪ੍ਰਕਾਰ ਦਾ ਸਾਡੇ ਤੋਂ ਫੈਬਰਿਕ ਤੇ ਵਰਕ ਲੈਣਾ, ਤੁਸੀਂ ਉਹ ਵੀ ਸਾਡੇ ਤੋਂ ਲੈ ਸਕਦੇ ਹੋ। ਆਪਣੀ ਮਨਪਸੰਦ ਦਾ ਕਿਸੇ ਪ੍ਰਕਾਰ ਦੀ ਸਟਿਚਿੰਗ ਲੈਣੀ ਆ, ਤੁਸੀਂ ਸਾਡੇ ਤੋਂ ਉਹ ਵੀ ਲੈ ਸਕਦੇ ਹੋਗੇ। ਆਪਣਾ ਜਿਹੜਾ ਪੇਮੈਂਟ ਦਾ ਮੈਥਡ ਆ, ਉਹ ਆਨਲਾਈਨ ਰਹਿਣ ਵਾਲਾ ਗਾ। ਤੁਸੀਂ ਆਨਲਾਈਨ ਪੇਮੈਂਟ ਕਰਕੇ ਟੈਨਸ਼ਨ ਫ੍ਰੀ ਹੋ ਕੇ ਸਾਡੇ ਨਾਲ ਜੁੜ ਸਕਦੇ ਹੋ ਤੇ ਸੋਹਣੇ ਸੋਹਣੇ ਸੂਟ ਆਪਣੇ ਘਰ ਤੱਕ ਮੰਗਵਾ ਸਕਦੇ ਹੋ। ਚਲੋ ਜੀ, ਬਹੁਤਾ ਟਾਈਮ ਤੁਹਾਡਾ ਨਾ ਲੈਂਦੇ ਹੋਏ ਕਰਦੇ ਹਾਂ ਅੱਜ ਵਾਲੀ ਵੀਡੀਓ ਦੀ ਸਟਾਰਟਿੰਗ ਤੇ ਦਿਖਾਉਂਦੇ ਹਾਂ ਤੁਹਾਨੂੰ ਬਹੁਤ ਜ਼ਿਆਦਾ ਸੋਹਣੇ ਸੋਹਣੇ ਸੂਟ। ਫਸਟ ਕਲਰ ਜਿਹੜਾ ਆ ਗਿਆ ਆਪਣੇ ਕੋਲੇ, ਬਲੈਕ ਆ ਗਿਆ। ਬਲੈਕ ਕਲਰ ਦਾ ਸੂਟ ਆ ਗਿਆ। ਵੱਡੇ ਫਲਾਰ ਦੇ ਸੂਟ ਹੋਣਗੇ। ਸੂਟਾਂ ਦਾ ਜਿਹੜਾ ਡਿਜ਼ਾਈਨ ਆ, ਪ੍ਰਿੰਟ ਆ, ਸਿੰਪਲ ਰਹਿਣ ਵਾਲਾ ਗਾ। ਜਿਹੜੇ ਇਹਨਾਂ ਨਾਲ ਦੁਪੱਟੇ ਲੱਗੇ ਹੋਏ ਨੇ, ਉਹ ਥੋੜ੍ਹੇ ਜਿਹੇ ਡਿਜ਼ਾਈਨਰ ਪੀਸ ਲੱਗੇ ਹੋਏ ਨੇ, ਬਟ ਜਿਹੜਾ ਦੁਪੱਟਾ ਲੱਗਿਆ ਹੋਇਆ, ਉਹ ਆਪਾਂ ਤੁਹਾਨੂੰ ਫੈਬਰਿਕ ਨਾਲ ਹੀ ਦੱਸ ਦਿੰਦੇ ਆ ਵੀ ਪਿਓਰ ਮਲਮਲ ਦਾ ਲੱਗਿਆ ਹੋਇਆ। ਕਾਟਨ ਦਾ ਦੁਪੱਟਾ ਪਿਓਰ ਮਲਮਲ ਦਾ, ਪਰ ਬਹੁਤ ਜ਼ਿਆਦਾ ਸੋਹਣੇ ਡਿਜ਼ਾਈਨ ਕੀਤੇ ਹੋਏ ਨੇ। ਕਿਸੇ ਮੇਰੀ ਭੈਣ ਨੂੰ ਪਸੰਦ ਆ, ਤੁਸੀਂ ਆਪਣਾ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਜਿਹੜਾ ਕਨਫਰਮ ਕਰ ਸਕਦੇ ਹੋ। ਸੂਟ ਦਾ ਜਿਹੜਾ ਬੇਸ ਆ, ਪਿਓਰ ਕਾਟਨ ਦਾ ਰਹਿਣ ਵਾਲਾ ਗਾ, ਬਿਲਕੁਲ ਵੀ ਮਿਕਸ ਨਹੀਂ ਹੈਗਾ। ਫਸਟ ਕਲਰ ਆਪਣੇ ਕੋਲੇ ਬਲੈਕ ਆ ਗਿਆ, ਚੈੱਕ ਕਰ ਸਕਦੇ ਹੋਗੇ। ਆਡੀ ਦੀ ਕਲੈਕਸ਼ਨ ਆਗੀ। ਆਡੀ ਆਪਾਂ ਵਿਦਆਊਟ ਦੁਪੱਟੇ ਨਾਲ ਵੀ ਲਗਾਉਂਦੇ ਆ, ਅੱਜ ਆਪਾਂ ਥੋੜੇ ਜਿਹੇ ਫੈਂਸੀ ਦੁਪੱਟਿਆਂ ਨਾਲ ਲੈ ਕੇ ਆਏ ਆਂਗੇ। ਆਹ ਵਾਲੀ ਡਿਜ਼ਾਈਨਿੰਗ ਇਹਦੀ ਰਹਿਣ ਵਾਲੀ ਆ। ਜਿਹੜਾ ਦੁਪੱਟਾ ਦਿਖਾਵਾਂਗੇ ਆਪਾਂ ਤੁਹਾਨੂੰ, ਪਿਓਰ ਮਲਮਲ ਦਾ ਦੁਪੱਟਾ ਹੋਊਗਾ, ਬਹੁਤ ਜ਼ਿਆਦਾ ਵਧੀਆ ਹੋਊਗਾ। ਡਿਜ਼ਾਈਨ ਤੁਸੀਂ ਦੇਖ ਸਕਦੇ ਹੋ। ਬਾਕੀ ਜਿਹੜਾ ਦੁਪੱਟਾ, ਜਿਹੜੀਆਂ ਭੈਣਾਂ ਵੱਡੇ ਦੁਪੱਟੇ ਪਸੰਦ ਕਰਦੀਆਂ ਨੇ, ਲਾਈਕ ਕਰਦੀਆਂ ਨੇ, ਉਹਨਾਂ ਲਈ ਬਹੁਤ ਜ਼ਿਆਦਾ ਬੈਸਟ ਆ। ਪੂਰਾ ਢਾਈ ਮੀਟਰ ਦਾ ਖੁੱਲ੍ਹਾ ਡੁੱਲਾ ਦੁਪੱਟਾ ਮਿਲਣਾਗਾ ਤੁਹਾਨੂੰ ਅੱਜ ਵਾਲਾ। ਡਿਜ਼ਾਈਨਿੰਗ ਤੁਸੀਂ ਚੈੱਕ ਕਰ ਸਕਦੇ ਹੋ ਦੁਪੱਟੇ ਦੀ। ਆਹ ਵਾਲੀ ਇਹਦੀ ਦਿੱਤੀ ਹੋਈ ਆ ਫੋਰ ਸਾਈਡ ਪੱਟੀ ਦੁਪੱਟੇ ਤੇ, ਨਾਲ ਸਮੋਸਾ ਲੈਸ ਲੱਗੀ ਹੋਈ ਆ, ਨਾਲ ਗੋਟਾ ਪੱਟੀ ਦਾ ਵਰਕ ਕੰਮ ਕੀਤਾ ਹੋਇਆਗਾ ਤੇ ਵਿੱਚ ਇੱਕ ਪੱਟੀ ਲਗਾ ਕੇ ਦੁਬਾਰਾ ਤੋਂ ਫੇਰ ਡੱਬਾ ਬਣਾਇਆ ਹੋਇਆ ਇਹਦੇ ਵਿੱਚ। ਐਦਾਂ ਦਾ ਡਿਜ਼ਾਈਨਿੰਗ ਆਉਂਦਾ। ਸ਼ਾਇਦ ਤੁਹਾਨੂੰ ਪੂਰਾ ਦੁਪੱਟਾ ਦਿਖਦਾ ਹੋਵੇ, ਕਿਉਂਕਿ ਦੁਪੱਟਾ ਵੱਡਾ ਗਾ, ਫੋਨ ਦੇ ਵਿੱਚ ਵੀ ਪ੍ਰੋਪਰ ਆ ਨਹੀਂ ਰਿਹਾ ਹੈਗਾ। ਚੈੱਕ ਕਰ ਸਕਦੇ ਹੋਗੇ। ਦੁਪੱਟਾ ਜਿਹੜਾ ਆਪਾਂ ਤੁਹਾਨੂੰ ਦਿਖਾ ਦਿੰਨੇ ਆ, ਦਿਖਾ ਰਹੇ ਹਾਂ। ਪਨਾ ਤੇ ਲੈਂਥ ਤੁਸੀਂ ਚੈੱਕ ਕਰ ਸਕਦੇ ਹੋ। ਪੂਰਾ ਢਾਈ ਮੀਟਰ ਦਾ ਦੁਪੱਟਾ ਹੋਊਗਾ। ਇਹ ਆਪਣੇ ਕੋਲੇ ਫਸਟ ਕਲਰ ਆ ਗਿਆ। ਸੈਕੰਡ ਕਲਰ ਆ ਗਿਆ ਆਪਣੇ ਕੋਲੇ ਬਹੁਤ ਪਿਆਰਾ ਜਿਹਾ ਹਰਾ ਫਰੋਜੀ। ਇਹ ਕੱਲ੍ਹ ਆਪਾਂ ਵਿਦਆਊਟ ਦੁਪੱਟਿਆਂ ਤੋਂ ਲਾਈ ਸੀਗੀ।
ਕੱਲ੍ਹ ਆਪਾਂ ਵਿਦਆਊਟ ਦੁਪੱਟਿਆਂ ਤੋਂ ਲਗਾਈ ਸੀ ਵੀਡੀਓ ਤੇ ਅੱਜ ਆਪਾਂ ਦੁਪੱਟੇ ਨਾਲ ਲਗਾ ਰਹੇ ਹਾਂ। ਪਿਓਰ ਮਲਮਲ ਦਾ ਇਹਦੇ ਨਾਲ ਰੱਖਿਆ ਹੋਇਆ ਗਾ ਦੁਪੱਟਾ। ਕਿਸੇ ਮੇਰੀ ਭੈਣ ਨੇ ਆਰਡਰ ਕਨਫਰਮ ਕਰਨਾ ਤਾਂ ਤੁਸੀਂ ਸਕਰੀਨ ਤੇ ਦਿੱਤੇ ਨੰਬਰਾਂ ਤੇ ਸਾਡੇ ਨਾਲ ਜੁੜ ਸਕਦੇ ਹੋ ਤੇ ਆਪਣਾ ਆਰਡਰ ਹੈਗਾ ਜਿਹੜਾ, ਡਿਜ਼ਾਈਨਿੰਗ ਦੇਖੋ, ਡਾਰਕ ਦੇ ਵਿੱਚ, ਆਫ ਵਾਈਟ ਦੇ ਵਿੱਚ ਡਾਰਕ ਕਿੰਨਾ ਜ਼ਿਆਦਾ ਸੋਹਣਾ ਲੱਗ ਰਿਹਾ ਹੈਗਾ। ਦੁਪੱਟੇ ਦਾ ਫੈਬਰਿਕ ਆ ਜਿਹੜਾ ਆਪਾਂ ਦੁਬਾਰਾ ਫੇਰ ਦੱਸ ਦਿੰਦੇ ਹਾਂ ਤੁਹਾਨੂੰ, ਪਿਓਰ ਮਲਮਲ ਦਾ ਰਹਿਣ ਵਾਲਾ ਗਾ। ਚੈੱਕ ਕਰ ਸਕਦੇ ਹੋਗੇ, ਪੱਟੀਆਂ ਲਾ ਕੇ ਕੰਮ ਕੀਤਾ ਹੋਇਆ ਸੂਟ ਦੇ ਨਾਲ ਦੀਆਂ। ਡਾਰਕ ਦਾ ਤੇ ਲਾਈਟ ਦਾ ਕਲਰ ਕੰਬੀਨੇਸ਼ਨ ਹੈਗਾ। ਇਹ ਸੈਕੰਡ ਕਲਰ ਆ ਗਿਆ ਆਪਣੇ ਕੋਲੇ ਹਰੇ ਫਰੋਜੀ ਦਾ, ਆਹ ਵਾਲਾ ਦੁਪੱਟਾ ਆ ਗਿਆ। ਅਗਲਾ ਕਲਰ ਆ ਗਿਆ ਆਪਣੇ ਕੋਲੇ ਯੈਲੋ ਮਸਟਰਡ, ਇਹ ਇਹਦੇ ਨਾਲ ਰੱਖਿਆ ਹੋਇਆ ਦੁਪੱਟਾ। ਸਾਰੇ ਦੁਪੱਟੇ ਆਪਾਂ ਨਹੀਂ ਖੋਲ ਕੇ ਦਿਖਾਵਾਂਗੇ ਕਿਉਂਕਿ ਡਿਜ਼ਾਈਨ ਆ ਜਿਹੜਾ ਸੇਮ ਹੀ ਹੈਗਾ। ਲਾਸਟ ਕਲਰ ਆ ਗਿਆ ਆਪਣੇ ਕੋਲੇ ਪਿੰਕ, ਪਿੰਕ ਦੇ ਨਾਲ ਆਹ ਵਾਲਾ ਦੁਪੱਟਾ ਰੱਖਿਆ ਹੋਇਆ। ਆਹ ਵਾਲਾ ਦੁਪੱਟਾ ਰਹਿਣ ਵਾਲਾ ਗਾ। ਦੁਪੱਟੇ ਤੇ ਬਹੁਤ ਜ਼ਿਆਦਾ ਕੰਮ ਕੀਤਾ ਹੋਇਆ ਗਾ, ਦੇਖ ਸਕਦੇ ਹੋਗੇ ਤੁਸੀਂ। ਇਹ ਸੀ ਅੱਜ ਵਾਲੀ ਆਪਣੀ ਵੀਡੀਓ। ਇਹਨਾਂ ਦੇ ਵਿੱਚ ਤੁਹਾਨੂੰ ਕੋਈ ਵੀ ਕਲਰ ਡਿਜ਼ਾਈਨ ਪਸੰਦ ਆ ਤਾਂ ਸਕਰੀਨ ਤੇ ਦਿੱਤੇ ਹੋਏ ਨੰਬਰ ਤੇ ਤੁਸੀਂ ਆਪਣਾ ਆਰਡਰ ਕਨਫਰਮ ਕਰ ਸਕਦੇ ਹੋ ਤੇ ਸਾਡੇ ਨਾਲ ਜੁੜ ਸਕਦੇ ਹੋ। ਸੋਹਣੇ ਸੋਹਣੇ ਸੂਟ ਘਰ ਬੈਠੇ ਮੰਗਵਾ ਸਕਦੇ ਹੋ। ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਧੰਨਵਾਦ।